gianiharpreetsingh ਦੀ ਤਕਰੀਬਨ ਤਕਰੀਬਨ ਛੁੱਟੀ ਜਥੇਦਾਰੀ ਤੋਂ ਸ਼੍ਰੋਮਣੀ ਕਮੇਟੀ ਨੇ ਕਰ ਦਿੱਤੀ ਹੈ। ਜਿਹੜੀ ਕਮੇਟੀ ਬਣਾਈ ਸੀ ਜਥੇਦਾਰ ਦੀ, ਜਿਹੜੀ ਕਿਰਦਾਰ ਕੁਸ਼ੀ ਦੇ ਜਾਂ ਉਹਦੇ ਕਰੈਕਟਰ ਤੇ ਸਾਧੂ ਵੱਲੋਂ ਇਲਜ਼ਾਮ ਲਾਏ ਗਏ ਸੀ, ਉਹਦੀ ਜਾਂਚ ਕਰਨ ਵਾਸਤੇ ਜਿਹੜੀ ਕਮੇਟੀ ਬਣਾਈ ਸੀ ਉਹ ਪੰਦਰਾਂ ਦਿਨਾਂ ਵਾਸਤੇ ਬਣਾਈ ਸੀ। ਅੱਜ ਨਵਾਂ ਫੈਸਲਾ ਆ ਗਿਆ, ਕਹਿੰਦੇ ਇੱਕ ਮਹੀਨਾ ਹੋਰ ਅੱਗੇ ਜਿਹੜਾ ਫੈਸਲਾ ਜਥੇਦਾਰ ਦੇ ਸੰਬੰਧ ਵਿੱਚ ਕਰਨਾ, ਇੱਕ ਮਹੀਨੇ ਦਾ ਹੋਰ ਟਾਈਮ ਦਿੱਤਾ ਗਿਆ, ਜਾਣੀ ਕਿ ਟਾਈਮ ਵਧਾ ਦਿੱਤਾ ਗਿਆ। ਉਦੋਂ ਜਥੇਦਾਰ ਨੇ ਬੜਕ ਮਾਰੀ ਹੈ, ਉਹ ਵੀ ਅਕਾਲੀ ਫੂਲਾ ਸਿੰਘ ਬਣਨ ਨੂੰ ਫਿਰਦਾ। ਮੈਂ ਦੋਨੇ ਪੱਖ ਤੋਂ ਅੱਜ ਬੇਨਤੀ ਕਰਨੀ ਹੈ, ਜਿਹੜੇ ਬੰਦੇ ਜਾਂਚ ਕਰਨ ਵਾਲੇ ਨੇ ਉਹ ਕੋਈ ਦੁੱਧ ਧੋਤੇ ਨਹੀਂ ਹੈਗੇ, ਇਹ ਵੀ ਸਭ ਨੂੰ ਪਤਾ ਹੈ ਉਹ ਕੌਣ ਨੇ, ਕਿੰਨੇ ਕੁ ਭਲੇ ਮਾਨਸ ਨੇ। ਨਰੈਣੂ ਮਹੰਤਾਂ ਦੀ ਜੁੰਡਲੀ ਹੈ, ਬਾਦਲ ਲਾਣਾ, ਡਰੱਗਾਂ ਵੇਚਣ ਵਾਲੇ ਉਹ ਲੋਕ ਨੇ ਜਿਹੜੇ ਜਾਂਚ ਕਰਨ ਵਾਸਤੇ ਜਿਹਨਾਂ ਨੇ ਕਮੇਟੀ ਬਣਾਈ ਹੈ। ਤੇ ਜਥੇਦਾਰ ਸਾਹਿਬ ਜਿਹੜੀ ਬੜਕ ਮਾਰਦੇ ਨੇ ਕਿ ਜਦੋਂ ਕੋਈ ਅਕਾਲੀ ਫੂਲਾ ਸਿੰਘ ਬਣਨ ਦੀ ਕੋਸ਼ਿਸ਼ ਕਰਦਾ ਉਦੋਂ ਤੁਸੀਂ ਸਾਥ ਨਹੀਂ ਦਿੰਦੇ, ਜਾਣੀ ਕਿ gianiharpreetsingh ਇਹ ਕਹਿਣਾ ਚਾਹੁੰਦੇ ਨੇ ਕਿ ਮੈਂ ਅਕਾਲੀ ਫੂਲਾ ਸਿੰਘ ਵਾਲੇ ਫੈਸਲੇ ਕੀਤੇ ਨੇ, ਹੁਣ ਮੇਰਾ ਸਾਥ ਦਿਓ। ਜਥੇਦਾਰ ਜੀ, ਇਹ ਗੱਲ ਕਹਿਣ ਨੂੰ ਜੀ ਨਹੀਂ ਕਰਦਾ, ਜੇ ਤੁਹਾਡੇ ਕੋਲੇ ਜਥੇਦਾਰੀ ਵਾਲੀ ਅਕਾਲੀ ਫੂਲਾ ਸਿੰਘ ਵਾਲੀ ਜੁਰਤ ਹੁੰਦੀ ਨਾ, ਜਦੋਂ ਬਾਦਲਾਂ ਨੇ ਆਪਣੇ ਰਾਜ ਵਿੱਚ ਬੇਅਦਬੀ ਦਾ ਇਨਸਾਫ ਨਹੀਂ ਦਿੱਤਾ, ਜੇ ਤੁਹਾਡੀ ਜ਼ਮੀਰ ਜਾਗਦੀ ਹੁੰਦੀ ਉਦੋਂ ਬੋਲਦੇ, ਜੇ ਤੁਹਾਡੇ ਕੋਲੇ ਜੁਰਤ ਹੁੰਦੀ ਅਕਾਲੀ ਫੂਲਾ ਸਿੰਘ ਵਾਲੀ ਉਦੋਂ ਤੁਸੀਂ ਬੋਲਦੇ। ਜਦੋਂ ਤੁਹਾਡੇ ਕੋਲੋਂ ਇਹ ਕਰਮਕਾਂਡ ਕਰਵਾਏ ਜਾ ਰਹੇ ਸੀ ਤੁਸੀਂ ਉਦੋਂ ਬੋਲੇ ਨਹੀਂ। ਤੁਹਾਡੀਆਂ ਅੱਖਾਂ ਦੇ ਸਾਹਮਣੇ ਜਿਹੜੇ ਕਾਲੇ ਕਾਰਨਾਮੇ ਹੋਏ ਨੇ ਨਾ, ਤੁਸੀਂ ਉਦੋਂ ਬੋਲੇ ਨਹੀਂ। ਤੇ ਹੁਣ ਲੋਕਾਂ ਨੂੰ ਅਕਾਲੀ ਫੂਲਾ ਸਿੰਘ ਬਣ ਕੇ ਨਾ ਦਿਖਾਓ, ਤੁਹਾਡੀ ਔਕਾਤ ਹੈ ਹੀ ਨਹੀਂ। ਜੇ ਤੁਹਾਡੀ ਇਹ ਔਕਾਤ ਹੁੰਦੀ ਤਾਂ ਅੱਜ ਸ਼੍ਰੋਮਣੀ ਅਕਾਲੀ ਦਲ ਦਾ ਜਾਂ ਸ਼੍ਰੋਮਣੀ ਕਮੇਟੀ ਦਾ ਆਹ ਹਾਲ ਹੁੰਦਾ? ਧਰਨੇ ਲੱਗਦੇ ਤੁਹਾਡੇ ਬਰੋਬਰ, ਤੁਹਾਡੇ ਵਿਰੁੱਧ ਧਰਨੇ ਲੱਗਦੇ, ਕਦੇ ਨਹੀਂ ਹੋ ਸਕਦਾ। ਤੁਹਾਡੀ ਔਕਾਤ ਹੀ ਹੈ ਨਹੀਂ ਜਿਹੜੀਆਂ ਤੁਸੀਂ ਗੱਲਾਂ ਕਰ ਰਹੇ ਹੋ। ਦੂਜੀ ਗੱਲ, ਤੁਹਾਡੇ ਇਲਜ਼ਾਮਾਂ ਦੀ ਜਾਂਚ ਹੋਣੀ ਹੈ। ਜਾਂਚ ਕੀ ਹੋਣੀ ਹੈ? ਉਹ ਤਾਂ ਤੁਹਾਡੇ ਘਰ ਦਾ ਮਸਲਾ ਸੀ, ਤੁਹਾਡੇ ਸਾਧੂ ਨੇ ਇਲਜ਼ਾਮ ਲਾਏ, ਫਿਰ ਤੁਸੀਂ ਇਹ ਬੜਕ ਕਿਉਂ ਮਾਰਦੇ ਹੋ? ਤੁਸੀਂ ਤਾਂ ਕਹਿੰਦੇ ਮੈਨੂੰ ਭਰੋਸਾ ਹੈ ਗੁਰੂ ਗ੍ਰੰਥ ਸਾਹਿਬ ਤੇ, ਰੱਬ ਤੇ ਭਰੋਸਾ ਹੈ। ਤੁਸੀਂ ਤਾਂ ਕਸਮ ਖਾਧੀ ਹੈ। ਤੁਸੀਂ ਤਾਂ ਜਿਹੜਾ ਬਾਬੇ ਨਾਨਕ ਦਾ ਸਿਧਾਂਤ ਹੈ ਉਹਨੂੰ ਕਿੱਲੇ ਤੇ ਟੰਗਿਆ, ਛਿੱਕਾ ਬਣਾ ਕੇ ਰੱਖ ਦਿੱਤਾ ਉਹਦਾ ਤੁਸੀਂ। ਤੁਹਾਨੂੰ ਮਤਲਬ ਕੀ ਇਹਨਾਂ ਗੱਲਾਂ ਦੇ ਨਾਲ? ਅੱਜ ਮੈਂ ਦੋਨੇ ਪੱਖਾਂ ਤੋਂ ਗੱਲ ਕੀਤੀ ਹੈ, ਭਾਵੇਂ ਜਥੇਦਾਰ ਹੋਵੇ gianiharpreetsingh, ਭਾਵੇਂ ਬਾਦਲ ਕਾ ਲਾਣਾ ਹੋਵੇ ਨਰੈਣੋ ਮਹੰਤ, ਇਹ ਸਾਰੇ ਇੱਕੋ ਬਾੜੀ ਦੇ ਵੱਛੇ ਨੇ। ਇਹਨਾਂ ਤੋਂ ਕੋਈ ਵੀ ਆਸ ਨਾ ਰੱਖੋ। ਲੋੜ ਹੈ ਇਹਨਾਂ ਸਾਰਿਆਂ ਨੂੰ ਜੁੱਤੀਆਂ ਮਾਰ ਕੇ ਸ਼੍ਰੋਮਣੀ ਕਮੇਟੀ ਤੋਂ ਬਾਹਰ ਕੱਢਣ ਦੀ। ਕੋਈ ਲੋੜ ਨਹੀਂ ਇਹਨਾਂ ਨੂੰ ਅਕਾਲੀ ਕਹਿਣ ਦੀ। ਕੋਈ ਇਹਨਾਂ ਦਾ ਪੰਜਾਬ ਨਾਲ ਪਿਆਰ ਨਹੀਂ, ਕਿਤੇ ਕੌਮ ਨਾਲ ਪਿਆਰ ਨਹੀਂ। ਇਹ ਸਿਰਫ ਆਪਣੇ ਘਰ ਭਰਨ ਵਾਲੇ, ਕੌਮ ਨੂੰ ਲੁੱਟਣ ਵਾਲੇ ਨੇ। ਭਾਵੇਂ ਤਖਤਾਂ ਦੇ ਜਥੇਦਾਰ ਹੋਣ, ਭਾਵੇਂ ਨਰੈਣੋ ਮਹੰਤ ਬਾਦਲ ਪਰਿਵਾਰ ਹੋਵੇ ਤੇ ਭਾਵੇਂ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹੋਵੇ, ਇਹ ਸੱਚਾਈ ਹੈ। ਤੇ ਹੁਣ ਕਹਿੰਦਾ ਜੀ ਜੇ ਕੋਈ ਅਕਾਲੀ ਫੂਲਾ ਸਿੰਘ ਬਣਦਾ ਤਾਂ ਪੰਥ ਉਹਦੇ ਨਾਲ ਨਹੀਂ ਖੜਦਾ। ਕਿਹੜਾ ਪੰਥ? ਕਿਹੜੇ ਪੰਥ ਦੀ ਗੱਲ ਕਰਦੇ ਹੋ ਤੁਸੀਂ? ਛੱਤੀ ਧੜਿਆਂ ਵਿੱਚ ਪੰਥ ਨੂੰ ਵੰਡਿਆ ਹੋਇਆ, ਕਿਸੇ ਦਾ ਮੂੰਹ ਕਿੱਧਰ ਨੂੰ ਆ, ਕਿਸੇ ਦਾ ਮੂੰਹ ਕਿੱਧਰ ਨੂੰ ਹੈ। ਸ਼ਰਮ ਨਹੀਂ ਆਉਂਦੀ ਸਾਨੂੰ ਇਹ ਗੱਲਾਂ ਕਰਦਿਆਂ ਦੀ ਕਰਦਿਆਂ ਨੂੰ? ਪੰਥ ਪੰਥ ਲਾਈਏ, ਕਿਹੜੇ ਪੰਥ ਦੀ ਗੱਲ ਕਰਦੇ ਹੋ ਤੁਸੀਂ? ਐਵੇਂ ਲੋਕਾਂ ਨੂੰ ਬੇਵਕੂਫ ਨਾ ਬਣਾਓ। ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ, ਜਿਹੜੇ ਸ਼ਰਧਾ ਰੱਖਦੇ ਨੇ ਗੁਰੂ ਗ੍ਰੰਥ ਸਾਹਿਬ ਤੇ, ਜਿਹੜੇ ਪਾਵਨ ਸਿਧਾਂਤ ਨੂੰ ਮੰਨਦੇ ਨੇ, ਸਿੱਧੇ ਤੌਰ ਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਪਾਵਨ ਬਾਣੀ ਦੀ ਗੱਲ ਕਰੋ, ਸੁਣੋ, ਸਮਝੋ, ਆਪਣੇ ਜੀਵਨ ਵਿੱਚ ਕਮਾਓ। ਇਹਨਾਂ ਨਰੈਣੂ ਮਹੰਤਾਂ ਤੋਂ, ਕੌਮ ਦੇ ਠੇਕੇਦਾਰਾਂ ਤੋਂ ਕੋਈ ਆਸ ਨਾ ਰੱਖੋ ਕਿ ਕੌਮ ਦੀ ਗੱਲ ਕਰਨਗੇ। ਨਾ ਇਹਨਾਂ ਨੇ ਕੀਤੀ ਹੈ ਤੇ ਨਾ ਇਹਨਾਂ ਨੇ ਕਰਨੀ ਹੈ। ਜੇ ਇਹਨਾਂ ਨੇ ਕਰਨੀ ਹੈ ਤਾਂ ਆਪਣਾ ਪਿੱਟ ਸਿਆਪਾ ਕਰਨਾ ਹੈ, ਆਪਣੀ ਕੁਰਸੀ ਲਈ, ਆਪਣੀ ਚੌਧਰ ਲਈ ਕਰਨਾ ਹੈ। ਭਾਵੇਂ ਜਥੇਦਾਰ ਹੈ ਤਖਤ ਦਾ, ਭਾਵੇਂ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹੈ, ਭਾਵੇਂ ਬਾਦਲ ਲਾਣਾ ਹੈ ਜਾਂ ਹੋਰ ਜਿਹੜੇ ਆ ਘੜੰਮ ਚੌਧਰੀ ਬਣੇ ਨੇ, ਇਹਨਾਂ ਸਾਰਿਆਂ ਨੂੰ ਜੁੱਤੀਆਂ ਮਾਰ ਕੇ ਬਾਹਰ ਕੱਢਣ ਦੀ ਲੋੜ ਹੈ। ਫਿਰ ਕਿਤੇ ਥੋੜਾ ਬਹੁਤਾ ਕੌਮ ਦਾ ਕੁਝ ਸਵਾਰਿਆ ਜਾ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।